ਮੈਨੂੰ ਬੜਾ ਅਫਸੋਸ ਹੋਇਆ, ਇੱਕ ਲੀਡਰ ਜਿਹੜਾ ਆਪਣੇ ਆਪ 'ਚ ਪਾਰਟੀ ਦਾ ਕਨਵੀਨਰ ਬਣਿਆ, ਪ੍ਰਧਾਨ ਬਣਨਾ ਚਾਹੁੰਦਾ ਹੈ, ਉਹਦੀ ਸਟੇਟਮੈਂਟ ਆਈ ਪੰਜ ਦਸ ਦਿਨ ਪਹਿਲਾਂ ਕਿ ਅਕਾਲੀ ਦਲ ਨੇ ਐਸਸੀ ਅਗਰਵਾਲ ਐਡਵੋਕੇਟ ਤੋਂ ਸੰਵਿਧਾਨ ਦੀ ਸਲਾਹ ਕਿਉਂ ਲਈ, ਉਹ ਤਾਂ ਹਿੰਦੂ ਆ। ਵਡਾਲਾ ਸਾਹਿਬ, ਜੇ ਤੁਹਾਡੇ ਢਿੱਡ 'ਚ ਦਰਦ ਹੋ ਗਿਆ ਨਾ ਕਦੇ, ਫਿਰ ਟੀਕਾ ਜਿਹੜਾ ਡਾਕਟਰ ਨੇ ਲਾਣਾ ਆ, ਡਾਕਟਰ ਹਿੰਦੂ ਵੀ ਹੋ ਸਕਦਾ ਆ, ਸਿੱਖ ਵੀ ਹੋ ਸਕਦਾ ਆ, ਮੁਸਲਮਾਨ ਵੀ ਹੋ ਸਕਦਾ, ਈਸਾਈ ਵੀ ਹੋ ਸਕਦਾ। ਐਸਸੀ ਅਗਰਵਾਲ ਸਾਹਿਬ ਨੇ ਕਾਨੂੰਨ ਦੀ ਸਲਾਹ ਦੇਈ ਤੀ, ਕੋਈ ਧਰਮ ਦੀ ਸਲਾਹ ਨਹੀਂ ਦਿੱਤੀ। ਤੇ ਆ ਵਡਾਲਾ ਸਾਹਿਬ ਤਾਂ ਗੁਰੂਆਂ ਦੇ ਉਪਦੇਸ਼ ਹੀ ਭੁੱਲ ਗਏ, ਗੁਰੂਆਂ ਤੋਂ ਸਿੱਖਿਆ ਲੈਣੀ ਭੁੱਲ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਾਰੇ ਭਗਤਾਂ ਦੀ ਬਾਣੀ ਨੂੰ ਸੁਸ਼ੋਭਿਤ ਕੀਤਾ, ਗੁਰੂਆਂ, ਪੀਰਾਂ, ਫਕੀਰਾਂ ਦੀ ਬਾਣੀ ਦਰਜ ਕਰੀ, ਭੱਟਾਂ ਦੀ ਬਾਣੀ ਦਰਜ ਕਰੀ, ਬ੍ਰਾਹਮਣਾਂ ਦੀ ਬਾਣੀ ਦਰਜ ਕਰੀ। ਔਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਨੀਂਹ ਪੱਥਰ ਰੱਖਿਆ, ਸਾਈਂ ਮੀਆਂ ਮੀਰ ਨੇ ਰੱਖਿਆ। ਪੰਥ ਦਾ ਇਹ ਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਤੇ ਇਸ ਹਿੰਦੂ ਸਿੱਖ ਦੀਆਂ ਗੱਲਾਂ ਕਰਦੇ। ਮੈਂ ਬੇਨਤੀ ਕਰਦਾ ਵਡਾਲਾ ਸਾਹਿਬ ਨੂੰ ਕਿ ਤੁਹਾਨੂੰ ਕਿਸੇ ਪਾਰਟੀ ਨੇ ਆਪਣੇ ਅੰਦਰ ਨਹੀਂ ਵਾੜਨਾ। ਮੈਨੂੰ ਪਤਾ ਤੁਸੀਂ ਨਵੀਂ ਪਾਰਟੀ ਬਣਾਣੀ ਆ।